ਨਹੀਂ ਹੋਣ ਦਿਆਂਗੇ। ਪ੍ਰਾਈਵੇਟ ਬੱਤੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਾਈਵੇਟ ਬਿਜਲੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਪ੍ਰਾਈਵੇਟ ਬਿਜਲੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਪੰਜਾਬ ਦੇ ਲੋਕਾਂ ਤੇ ਡਾਕਾ ਨਹੀਂ ਵੱਜਣ ਦਿਆਂਗੇ, ਨਹੀਂ ਵੱਜਣ ਦਿਆਂਗੇ, ਨਹੀਂ ਵੱਜਣ ਦਿਆਂਗੇ। ਚਿੱਪ ਵਾਲੇ ਮੀਟਰ ਪਿੰਡਾਂ ਵਿੱਚ ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ।
ਦੋ ਸੌ ਉਨਾਹਠ ਆ ਜਿਹੜੀਆਂ, ਇਹ ਤੁਹਾਡਾ ਬੰਦਾ ਕੋਈ ਗਿਣਤੀ ਮਾਰ ਲੇ, ਟੋਟਲ ਦੋ ਸੌ ਤਿਰਾਸੀ ਹੋ ਗਏ।
ਨਹੀਂ, ਦੋ ਸੌ ਉਨਾਹਠ ਤੇ ਹੈ, ਚਲੋ ਗਿਣਤੀ ਮਾਰ ਲੈਂਦੇ ਆ, ਪਰ ਕਿਹੜੇ ਖਾਤੇ ਦੇ ਹੈਗੇ? ਕੋਈ ਲਿਖੇ ਉੱਤੇ ਖਾਤੇ?
ਹਾਂ, ਖਾਤੇ ਜਿਹੜੇ
ਲਿਖਿਆ ਜੀ।
ਸਾਰਿਆਂ ਦੇ ਲਿਖੇ ਆ?
ਪਿੰਡੋਂ ਪਿੰਡੀ ਲਿਸਟਾਂ ਹੀ ਬਣਾਈਆਂ, ਰਜਿਸਟਰਾਂ ਦੇ ਵਿੱਚ ਰਿਕਾਰਡ ਰੱਖ ਲਿਆ।
ਪਿੰਡਾਂ ਦੀ ਲਿਸਟਾਂ ਬਣਾ ਲਈ, ਪਰ ਖਾਤਾ ਚਾਹੀਦਾ ਨਾ ਸਾਨੂੰ। ਕਈਆਂ ਦੇ ਲਿਖੇ ਲਿਖੇ
ਸੀਰੀਅਲ ਨੰਬਰ ਲਿਖੇ ਆਪਾਂ, ਸੀਰੀਅਲ ਨੰਬਰ ਲਿਖਿਆ ਨਾ ਭਾਈ।
ਸੀਰੀਅਲ ਨੰਬਰ ਦੇ ਨਾਂ ਦੇ ਦਿਓ ਫਿਰ ਉਹ।
ਹਾਂ।
ਸੀਰੀਅਲ ਨੰਬਰ ਨਾਲ ਕਿੱਦਾਂ ਚੱਲੂ ਜਾਂ ਸੀਰੀਅਲ ਨੰਬਰ ਲਿਖੇ
ਅਹ
ਖਾਤੇ ਨੰਬਰ ਲਿਖੇ, ਖਾਤੇ ਤੇ ਨੰਬਰ ਨਹੀਂ ਪਏ ਜੀ। ਆਹ ਖਾਤੇ ਨੰਬਰ
ਨਹੀਂ ਨਾ ਪਏ, ਆਹ ਵੇਖੋ ਨਾ, ਜਗਾਈ ਦੇ ਵੀ ਨਹੀਂ ਪਿਆ ਖਾਤਾ, ਇਹਦਾ ਵੀ ਪਿਆ, ਇਹਦਾ ਵੀ ਪਿਆ।
ਇਹ ਜਿਨ੍ਹਾਂ ਦੇ ਕੋਲ ਜਿਨ੍ਹਾਂ ਦੇ ਕੋਲ ਲਿਸਟਾਂ ਇੱਥੇ ਹੈਗੀਆਂ, ਉਹ ਲਿਸਟਾਂ ਕਰ ਦਿਓ ਹੈਂਡਓਵਰ, ਤੇ ਬਾਕੀ ਜਿਹਦੀ ਰਹਿ ਗਈ ਉਹ ਫੋਟੋ ਸਟੇਟ ਕਰਾ ਕੇ।
ਕਾਰਪੋਰੇਟ ਘਰਾਣਿਆਂ ਦੇ ਜਿਹੜੇ ਸਾਡੇ ਤੋਂ ਥੋਪੇ ਜਾ ਰਹੇ ਆ, ਉਹ ਅੱਜ ਲਾ ਕੇ ਜਿੰਨੇ ਵੀ ਅੱਜ ਆਏ ਆ ਆਪਣੀ ਮਰਜ਼ੀ ਨਾਲ ਕਿ ਸਾਨੂੰ ਇਹ ਚਿੱਪ ਵਾਲੇ ਮੀਟਰ ਬਿਲਕੁਲ ਮਨਜ਼ੂਰ ਨਹੀਂ ਹੈਗੇ। ਅੱਜ ਅਸੀਂ ਲਾ ਕੇ ਸਬ ਡਿਵੀਜ਼ਨ ਬੇਦੀਵਾਲ ਦਰੋਗਿਆਂ ਦੇ ਵਿੱਚ ਜਮ੍ਹਾਂ ਕਰਾਉਣ ਆਏ ਆ। ਦੇਖਦੇ ਅੰਦਰ ਕਿਹੜੇ ਅਫਸਰ ਆ, ਉਹਨਾਂ ਨੂੰ ਲਿਆ ਕੇ ਬਾਹਰ ਉਹਨਾਂ ਨੂੰ ਸਪੁਰਦ ਕਰਦੇ ਆ। ਬਾਕੀ ਅਫਸਰਾਂ ਨੂੰ ਇਹ ਬੇਨਤੀ ਆ, ਭਾਈ ਅਸੀਂ ਮੀਟਰ ਲਾ ਕੇ ਤੁਹਾਨੂੰ ਦੇ ਚੱਲੇ ਆ, ਕੁੰਡੀਆਂ ਅਸੀਂ ਲਾ ਆਏ ਆ। ਜਿੰਨਾ ਚਿਰ ਸਾਨੂੰ ਸਾਦੇ ਮੀਟਰ ਗਰਾਰੀ ਵਾਲੇ ਪਹਿਲੇ ਉਹ ਨਹੀਂ ਲਾਉਂਦੇ, ਓਨਾ ਚਿਰ ਸਾਡੀਆਂ ਕੁੰਡੀਆਂ ਲੱਗੀਆਂ ਰਹਿਣਗੀਆਂ। ਨਾ ਅਸੀਂ ਬਿੱਲ ਦੇਵਾਂਗੇ, ਨਾ ਦੇਵਾਂਗੇ ਜੁਰਮਾਨਾ ਤੇ ਨਾ ਸਾਡੀ।
ਤੇ ਜਦੋਂ ਆਪਾਂ ਲੜਾਈ ਦਿੱਲੀ ਵਿੱਚ ਲੜੀ ਆ, ਉਸ ਟਾਈਮ ਦੇ ਉੱਤੇ ਉਹਨਾਂ ਨੇ ਕਿਹਾ ਸੀਗਾ ਵੀ ਇਹ ਜਿਹੜੀ ਮੰਗ ਜਿਹੜੀ ਹੈ ਇਹ ਵੀ ਤੁਹਾਡੀ ਮੰਨ ਲਈ, ਪਰ ਲੁਕਵੇਂ ਰੂਪ ਦੇ ਵਿੱਚ ਵੀਹ ਸੌ ਤੇਈ ਦੇ ਵਿੱਚ ਫਿਰ ਹਰਕਤ ਕਰਨੀ ਸ਼ੁਰੂ ਕੀਤੀ ਸਰਕਾਰ ਨੇ ਤੇ ਫਿਰ ਲੜਾਈ ਲੜੀ ਜਥੇਬੰਦੀ ਨੇ। ਉਸ ਤੋਂ ਬਾਅਦ ਵੀਹ ਸੌ ਪੱਚੀ ਵਿੱਚ ਲਿਆ ਕੇ ਮੁੜ ਕੇ ਜਿਹੜੇ ਜਿਹੜੀ ਸਾਡੀ ਬਿਜਲੀ ਆ ਉਹ ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਲੱਗੇ ਆ। ਇਸ ਕਰਕੇ ਸਾਡੀ ਲੜਾਈ ਜਿਹੜੀ ਆ ਬਿਲਕੁਲ ਜਾਰੀ ਆ। ਅਸੀਂ ਇੱਕ ਵੀ ਮੀਟਰ ਜਿਹੜਾ ਚਿੱਪ ਵਾਲਾ ਪਿੰਡਾਂ ਦੇ ਵਿੱਚ ਨਹੀਂ ਰਹਿਣ ਦੇਣਾ ਤੇ ਨਾ ਲੱਗਣ ਦੇਣਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਆਪਾਂ ਸਰਕਾਰ ਨੂੰ ਜਿਹੜੀ ਆ ਚੇਤਾਵਨੀ ਦਿੰਦੇ ਆ ਭਈ ਇਹ ਮੀਟਰ ਜਿਹੜੇ ਆ, ਚਾਹੇ ਬਿਜਲੀ ਜਿਹੜੀ ਆ, ਆਪਾਂ ਪ੍ਰਾਈਵੇਟ ਹੱਥਾਂ ਦੇ ਵਿੱਚ ਨਹੀਂ ਜਾਣ ਦੇਣੀ। ਜਦੋਂ ਕਿ ਪ੍ਰਾਈਵੇਟ ਹੱਥਾਂ ਵਿੱਚ ਬਿਜਲੀ ਚਲੇਗੀ ਤੇ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਆ, ਜਿਨ੍ਹਾਂ ਨੂੰ ਨੌਕਰੀ ਮਿਲਣੀ ਸੀਗੀ, ਉਹ ਨੌਕਰੀ ਤੋਂ ਵਾਂਝੇ ਹੋ ਜਾਣੇ ਆ। ਤਕਰੀਬਨ ਤੀਹ ਚਾਲੀ ਸਾਲ ਹੋ ਗਏ ਆ ਜਿਹੜੀ ਕੋਈ ਭਰਤੀ ਨਹੀਂ ਆਈ। ਆਪਾਂ ਇਹਦਾ ਵੀ ਜਿਹੜਾ ਵਾ ਸਖਤ ਵਿਰੋਧ ਕਰਦੇ ਆ ਵੀ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਨੌਕਰੀ ਮਿਲਣੀ ਚਾਹੀਦੀ ਆ। ਬਿਜਲੀ ਬੋਰਡ ਦੇ ਵਿੱਚ ਆਪਾਂ ਨਿੱਜੀਕਰਨ ਨਹੀਂ ਹੋਣ ਦੇਣਾ। ਇਹ ਸਾਡੀ ਲੜਾਈ ਆ।